ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਵਾਂਗੇ ਅੱਜ ਅੰਬ ਦਾ ਅਚਾਰ। ਇਹ ਆਪਾਂ ਲੈ ਲਏ ਕੱਚੇ ਅੰਬ, ਕੱਚੀ ਅੰਬੀ। ਤੇ ਇਹ ਜੀ ਆਪਾਂ ਕਿਲੋ ਸਵਾ ਕਿਲੋ ਅੰਬ ਆ ਜਿਹੜੇ ਆਪਣੇ ਕੋਲੇ ਹੈਗੇ ਆ, ਇਹ ਆਪਾਂ ਆਪਣੀ ਨਰਸਰੀ ਦੇ ਵਿੱਚ ਹੀ ਤੋੜ ਕੇ ਲੈ ਕੇ ਆਏ ਆ। ਤੇ ਬਹੁਤ ਹੀ ਵਧੀਆ ਅਚਾਰ ਜਿਹੜਾ ਬਣਾ ਕੇ ਤਿਆਰ ਕਰਾਂਗੇ ਆਪਾਂ। ਤੇ ਹਾਂਜੀ, ਇਹਨੂੰ ਆਪਾਂ ਸਭ ਤੋਂ ਪਹਿਲਾਂ ਧੋਤਾ ਤੇ ਸਾਈਡਾਂ ਤੋਂ ਇਸ ਤਰ੍ਹਾਂ ਆਪਾਂ ਕੱਟਤਾ, ਜਿਹੜੀ ਇਹਦੀ ਡੰਡੀ ਜਿਹੀ ਲੱਗੀ ਹੁੰਦੀ ਆ। ਤੇ ਹੁਣ ਜੀ ਆਪਾਂ ਇਸ ਨੂੰ ਕੱਟ ਕੇ ਪੀਸ ਬਣਾ ਲਾਂਗੇ। ਜਿੱਡੇ ਜਿੱਡੇ ਕੁ ਆਪਾਂ ਪੀਸ ਬਣਾਉਣੇ ਓਨੇ ਕੁ ਬਣਾ ਲਾਂਗੇ ਆਪਣੀ ਮਰਜ਼ੀ ਮੁਤਾਬਕ। ਲਓ ਜੀ, ਆਪਾਂ ਇਸ ਤਰ੍ਹਾਂ ਸਾਰੇ ਨੂੰ ਕੱਟ ਲੈਂਦੇ। ਪਹਿਲਾਂ ਮੈਂ ਧੋ ਲਿਆ ਸੀ ਚੰਗੀ ਤਰ੍ਹਾਂ, ਸਾਫ਼ ਕਰਕੇ ਸੁਕਾ ਲਏ ਸੀਗੇ ਇਹ। ਤੇ ਜ਼ਿਆਦੇ ਅੰਬ ਹੋਣ ਤਾਂ ਜੀ ਆਪਾਂ ਫਿਰ ਇਹਨੂੰ ਟੋਕੇ ਨਾਲ ਕੱਟ ਲੈਂਦੇ ਹੁੰਦੇ ਆ। ਤੇ ਹੁਣ ਅੰਬ ਜਿਹੜੇ ਆਪਣੇ ਹੈਗੇ ਥੋੜ੍ਹੇ, ਇਸ ਕਰਕੇ ਆਪਾਂ ਕਰਦ ਨਾਲ ਕੱਟ ਲਏ। ਤੇ ਬਹੁਤ ਵਧੀਆ ਅਚਾਰ ਬਣਦਾ ਗਰਮੀ ਦੇ ਵਿੱਚ। ਅੱਜ ਕੱਲ੍ਹ ਜਦੋਂ ਅਚਾਰ ਬਣਾਉਣੇ ਆ ਤਾਜ਼ਾ ਤਾਜ਼ਾ, ਬਹੁਤ ਹੀ ਟੇਸਟੀ ਲੱਗਦਾ। ਤੇ ਜਿਹੜੀ ਇਹਦੀ ਗਿੜਕ ਆਪਾਂ ਕੱਢਤੀ ਜੀ ਇਸ ਤਰ੍ਹਾਂ। ਹਜੇ ਅੰਬ ਜਿਹੜੇ ਕੱਚੇ ਆ, ਪੂਰੇ ਚੰਗੀ ਤਰ੍ਹਾਂ ਪੱਕੇ ਨਹੀਂ ਹੈਗੇ ਇਹ। ਤੇ ਬਾਜ਼ਾਰ ਦੇ ਵਿੱਚ ਵੀ ਪੂਰੇ ਅੰਬ ਜਿਹੜੇ ਹਜੇ ਤੱਕ ਨਹੀਂ ਆਏ ਜੀ। ਲਓ ਜੀ, ਆਪਾਂ ਇਸ ਤਰ੍ਹਾਂ ਫਾੜੀਆਂ ਸਾਰੀਆਂ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਸਾਰੇ ਅੰਬ ਜਿਹੜੇ ਕੱਟਤੇ ਆ ਤੇ ਜਿਹੜੀਆਂ ਇਹਦੀਆਂ ਗਿੜਕਾਂ ਉਹ ਕੱਚੀਆਂ, ਹਜੇ ਪੱਕੇ ਨਹੀਂ ਹੈਗੇ। ਤੇ ਜਿਹੜੀਆਂ ਗੁਠਲੀਆਂ ਸੀ ਜੀ ਉਹ ਆਪਾਂ ਕੱਢ ਦਿੱਤੀਆਂ, ਦੇਖੋ ਗੁਠਲੀਆਂ ਦੇ ਵਿੱਚੋਂ ਕੱਢ ਦਿੱਤੀਆਂ ਤੇ ਗਿੜਕਾਂ ਜਿਹੜੀਆਂ ਆਪਾਂ ਵਿੱਚ ਹੀ ਕੱਟਤੀਆਂ। ਹਾਂਜੀ, ਹੁਣ ਆਪਾਂ ਇਹਨੂੰ ਕੀ ਕਰਨਾ, ਕੱਪੜਾ ਵਿਛਾ ਕੇ ਨਾ ਮੰਜੇ ਦੇ ਉੱਪਰ ਧੁੱਪ ਦੇ ਵਿੱਚ ਦੋ ਘੰਟੇ ਇਹਨਾਂ ਨੂੰ ਸੁਕਾਵਾਂਗੇ ਆਪਾਂ। ਚੰਗੀ ਤਰ੍ਹਾਂ ਧੋ ਕੇ ਤਾਂ ਮੈਂ ਸੁਕਾ ਲਏ ਸੀਗੇ, ਹੁਣ ਆਪਾਂ ਕੱਟ ਕੇ ਵੀ ਸੁਕਾਵਾਂਗੇ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿਹੜੇ ਮਸਾਲਿਆਂ ਦੀ ਲੋੜ ਆ, ਕਿਵੇਂ ਆਪਾਂ ਅੰਬ ਦਾ ਅਚਾਰ ਬਣਾਇਆ, ਬਹੁਤ ਹੀ ਵਧੀਆ ਟੇਸਟੀ ਆ। ਚਲੋ ਜੀ, ਆਪਾਂ ਇਹਨੂੰ ਸੁੱਕਣੇ ਪਾ ਦਈਏ ਦੋ ਘੰਟੇ ਲਈ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਅੰਬ ਸੁਕਾ ਲਏ ਆ ਧੁੱਪ ਦੇ ਵਿੱਚ, ਦੋ ਢਾਈ ਘੰਟੇ ਸੁੱਕ ਗਏ। ਦੇਖੋ, ਬਿਲਕੁਲ ਵੀ ਇਹਦੇ ਵਿੱਚ ਪਾਣੀ ਨਹੀਂ ਹੈਗਾ ਤੇ ਜ਼ਿਆਦਾ ਵੀ ਨਹੀਂ ਸੁਕਾਏ ਜਿਹੜੇ ਵੀ ਜਮਾਂ ਹੀ ਫਾੜੀਆਂ ਮੁੜ ਕੇ ਚੱਬੀਆਂ ਨਾ ਜਾਣ। ਤੇ ਦੋ ਢਾਈ ਘੰਟੇ ਮੈਂ ਇਹਨਾਂ ਨੂੰ ਧੁੱਪ ਲਵਾ ਲਈ ਸੀਗੀ। ਚਲੋ ਜੀ, ਹੁਣ ਆਪਾਂ ਤੁਹਾਨੂੰ ਮਸਾਲੇ ਦਿਖਾਉਣੇ ਕਿਹੜੇ ਕਿਹੜੇ ਮਸਾਲਿਆਂ ਦੀ ਜ਼ਰੂਰਤ ਆਪਾਂ ਨੂੰ। ਸਭ ਤੋਂ ਪਹਿਲਾਂ ਜੀ ਆਪਾਂ ਸੁੱਕੀ ਲਾਲ ਮਿਰਚ ਲਈ ਹੈ ਸਾਬਤੀ, ਮੇਥੇ ਲਏ ਜੀ ਆਪਾਂ, ਸੌਂਫ ਲਈ ਆ, ਦੋ ਕੁ ਚਮਚੇ ਆਪਾਂ ਮੇਥਿਆਂ ਦੇ, ਦੋ ਚਮਚੇ ਸੌਂਫ ਦੇ, ਇੱਕ ਚਮਚਾ ਭਰ ਕੇ ਜੀਰੇ ਦਾ, ਇੱਕ ਲਈਏ ਜੀ ਆਪਾਂ ਰਾਈ ਦਾ ਚਮਚਾ ਤੇ ਇੱਕ ਸਰੋਂ ਦਾ ਚਮਚਾ। ਇਹਦੇ ਇੱਕ ਆਪਾਂ ਬਣਾਵਾਂਗੇ ਜੀ, ਇਹਨੂੰ ਭੁੰਨਾਂਗੇ ਥੋੜ੍ਹਾ ਜਿਹਾ, ਹਲਕਾ ਜਿਹਾ ਸੇਕ ਲਵਾਵਾਂਗੇ। ਫਰਾਈ ਪੈਨ 'ਚ ਪਾ ਕੇ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ। ਮਸਾਲੇ ਜਿਹੜੇ ਆਪਣੇ ਨਾ ਜਲਦੀ ਪੀਸੇ ਜਾਣਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕ ਲਵਾ ਲੈਂਦੇ ਬਸ, ਹਲਕਾ ਜਿਹਾ, ਜ਼ਿਆਦਾ ਵੀ ਨਹੀਂ। ਤੇ ਡੇਢ ਕੁ ਮਿੰਟ ਲਈ ਸੇਕ ਲਵਾ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਠੰਡਾ ਕਰਕੇ ਤੇ ਮਸਾਲੇ ਨੂੰ ਪੀਸ ਲਾਂਗੇ।
ਲਓ ਜੀ, ਆਪਾਂ ਇਸ ਤਰ੍ਹਾਂ ਹਿਲਾਉਂਦੇ ਹਿਲਾਉਂਦੇ ਇਹਨੂੰ ਹਲਕਾ ਜਿਹਾ ਸੇਕ ਲਵਾ ਲਾਂਗੇ, ਜ਼ਿਆਦਾ ਨਹੀਂ ਭੁੰਨਣੇ ਹੈਗੇ ਇਹ। ਤੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਚਮਚਾ ਕਲੌਂਜੀ ਦਾ। ਕਲੌਂਜੀ ਆਪਾਂ ਭੁੰਨਣੀ ਨਹੀਂ ਹੈਗੀ, ਜਦੋਂ ਇਹ ਮਸਾਲੇ ਠੰਡੇ ਹੋ ਗਏ, ਅਚਾਰ ਬਣਾਉਣ ਲੱਗੇ ਅਚਾਰ ਆਪਾਂ, ਉਦੋਂ ਇਹਦੇ ਵਿੱਚ ਹੀ ਪਾ ਦਾਂਗੇ ਆਪਾਂ ਇੱਕ ਚਮਚਾ ਕਲੌਂਜੀ ਦਾ। ਲਓ ਜੀ, ਆਪਾਂ ਇੰਨੇ ਕੁ ਗਰਮ ਕਰਨੇ ਸੀ, ਇਹ ਜ਼ਿਆਦਾ ਨਹੀਂ। ਤੇ ਹੁਣ ਆਪਾਂ ਇਹਨਾਂ ਨੂੰ ਪਾ ਲੈਂਦੇ ਹਾਂ ਪਲੇਟ ਦੇ ਵਿੱਚ ਤੇ ਇਹਨਾਂ ਨੂੰ ਆਪਾਂ ਕਰਾਂਗੇ ਜੀ ਠੰਡਾ, ਥੋੜਾ ਜਿਹਾ ਠੰਡਾ ਕਰਕੇ ਇਸ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਕੱਪ 'ਚ ਗ੍ਰਾਈਂਡ ਕਰਕੇ ਯਾਨੀ ਕਿ ਦਾਣੇਦਾਰ ਮਸਾਲਾ ਜਿਹਾ ਆਪਾਂ ਬਣਾ ਲਾਂਗੇ, ਬਿਲਕੁਲ ਪਾਊਡਰ ਨਹੀਂ ਬਣਾਉਣਾ ਹੈਗਾ, ਦਰਦਰਾ ਜਿਹਾ ਰੱਖ ਲਾਂਗੇ ਇਹਨੂੰ ਆਪਾਂ ਤੇ ਠੰਡਾ ਹੋਣ ਦੇਣਾ ਇਹਨੂੰ। ਲਓ ਜੀ, ਮਸਾਲੇ ਆਪਾਂ ਪੀਸ ਲਏ, ਦੇਖੋ ਦਾਣੇਦਾਰ ਜਿਹੇ ਮਸਾਲੇ ਰੱਖ ਲਏ ਆਪਾਂ, ਬਿਲਕੁਲ ਪਾਊਡਰ ਨਹੀਂ ਬਣਾਇਆ ਇਹਨਾਂ ਦਾ, ਇਸ ਤਰ੍ਹਾਂ ਵਧੀਆ ਲੱਗਦੇ ਆ। ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚਾ ਕਲੌਂਜੀ ਦਾ, ਇਹਨੂੰ ਆਪਾਂ ਗਰਮ ਨਹੀਂ ਕਰਿਆ ਸੀ, ਸਾਬਤ ਹੀ ਪਾਵਾਂਗੇ। ਨਮਕ ਪਾਵਾਂਗੇ ਇਹਦੇ ਵਿੱਚ ਲੋੜ ਅਨੁਸਾਰ ਆਪਾਂ, ਦੋ ਚਮਚੇ ਮੈਂ ਭਰ ਕੇ ਨੂਣ ਦੇ ਪਾ ਦੂੰਗੀ ਇਹਦੇ ਵਿੱਚ। ਇੱਕ ਚਮਚਾ ਆਪਾਂ ਪਾਵਾਂਗੇ ਹਲਦੀ ਦਾ। ਲਓ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ, ਇੱਕ ਡੇਢ ਚਮਚਾ ਆਪਾਂ ਦੇਗੀ ਮਿਰਚ ਦਾ ਪਾਤਾ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ। ਤੇ ਬਹੁਤ ਹੀ ਵਧੀਆ ਆਪਣਾ ਅੰਬ ਦਾ ਅਚਾਰ ਬਣ ਕੇ ਤਿਆਰ ਹੋਊਗਾ ਜੀ। ਤੇ ਬਸ ਸੁੱਕਾ ਹੋਣਾ ਚਾਹੀਦਾ, ਇਹਨੂੰ ਹੱਥ ਨਾਲ ਗਿੱਲੇ ਲੱਗੇ ਹੋਣ ਤੇ ਆਪਣਾ ਭਾਂਡਾ ਜਿਹੜਾ ਇਹ ਵੀ ਗਿੱਲਾ ਨਾ ਹੋਵੇ ਜਦੋਂ ਆਪਾਂ ਅਚਾਰ ਬਣਾਉਣਾ ਹੁੰਦਾ। ਲਓ ਜੀ, ਹੁਣ ਤਾਂ ਨੂਣ ਆ ਜਿਹੜਾ ਪੰਜ ਕਿਲੋ ਅੰਬਾਂ ਦੇ ਵਿੱਚ ਨਾ ਇੱਕ ਥੈਲੀ ਨੂਣ ਦੀ ਪੈਂਦੀ ਹੁੰਦੀ ਆ, ਤੇ ਮਿਰਚਾਂ ਆਪਣੀ ਮਰਜ਼ੀ ਮੁਤਾਬਕ, ਬਾਕੀ ਦੋ ਸੌ ਗ੍ਰਾਮ ਆਪਾਂ ਹਲਦੀ ਪਾ ਸਕਦੇ ਹਾਂ। ਤੇ ਇਹ ਜੀ ਇਹਦੇ ਵਿੱਚ ਹੈਗਾ ਆਪਾਂ ਥੋੜਾ ਪਾਇਆ ਨੂਣ ਮਿਰਚ, ਕਿਉਂਕਿ ਮਸਾਲੇ ਘੱਟ ਪਾਏ, ਆਪਣਾ ਅੰਬ ਦਾ ਅਚਾਰ ਜਿਹੜਾ ਵੀ ਘੱਟ ਸੀਗੇ ਅੰਬ, ਇਸ ਕਰਕੇ। ਤੇ ਜੇ ਆਪਾਂ ਅੰਬ ਦਾ ਅਚਾਰ ਸੁਕਾ ਕੇ ਪਾਉਣੇ ਆ ਨਾ, ਜਿਵੇਂ ਪੰਜ ਕਿਲੋ ਆਪਾਂ ਅੰਬ ਲਿਆਉਣੇ ਬਾਜ਼ਾਰ ਦੇ ਵਿੱਚੋਂ, ਉਹਨੂੰ ਧੋ ਕੇ ਕੱਟ ਕੇ ਸੁਕਾਉਣੇ ਆ, ਉਹ ਨਹੀਂ ਘੱਟ ਜਾਂਦੇ ਆ, ਸੁੱਕਦੇ ਧੁੱਪ ਦੇ ਵਿੱਚ ਸੁੱਕ ਜਾਂਦੇ ਆ। ਇਸ ਕਰਕੇ ਨਾ ਆਪਾਂ ਵੀ ਉਹਦੇ ਵਿੱਚ ਫੇਰ ਨਮਕ ਘੱਟ ਪੈਂਦਾ। ਜੇ ਆਪਾਂ ਕੱਟਣ ਸਾਰ ਹੀ ਪਾ ਦਿੰਦੇ, ਫਿਰ ਇੱਕ ਕਿਲੋ ਆਪਾਂ ਨਮਕ ਪਾ ਸਕਦੇ ਹਾਂ ਪੰਜ ਕਿਲੋ 'ਚ, ਤੇ ਜੇ ਸੁਕਾ ਕੇ ਪਾਈਏ ਫਿਰ ਘੱਟ ਪਾਉਣਾ ਹੁੰਦਾ। ਤੇ ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨਾਲ ਇਹ ਅਚਾਰ ਜਿਹੜਾ ਬਹੁਤ ਵਧੀਆ ਬਣਦਾ। ਲਓ ਜੀ, ਆਪਾਂ ਪਾਤਾ ਦੋ ਸੌ ਗ੍ਰਾਮ, ਡੇਢ ਸੌ ਗ੍ਰਾਮ ਵਿੱਚ ਸਰ੍ਹੋਂ ਦਾ ਤੇਲ, ਤੇ ਤੇਲ ਨਾਲ ਇਹ ਅਚਾਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ। ਆ ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ। ਤੇ ਦੇਗੀ ਮਿਰਚ ਜਿਹੜੀ ਕਲਰ ਵਾਸਤੇ ਪਾਈ ਆਪਾਂ, ਜਿਹੜੀ ਆਪਾਂ ਸਾਬਤੀ ਲਾਲ ਮਿਰਚ ਪਾਈ ਹੈ ਜੀ, ਉਹ ਆਪਣੀ ਕੜੱਤਣ ਵਾਲੀ ਹੁੰਦੀ ਹੈ, ਕੌੜੀ ਹੁੰਦੀ ਹੈ, ਵੀ ਆਪਣਾ ਅੰਬ ਦਾ ਅਚਾਰ ਜਿਹੜਾ ਕਰਾਰਾ ਜਿਹਾ ਬਣ ਜਾਊਗਾ।
ਲਓ ਜੀ, ਆਪਾਂ ਚੰਗੀ ਤਰ੍ਹਾਂ ਨੂੰ ਮਿਕਸ ਕਰ ਲਿਆ। ਹੱਥ ਦੇ ਨਾਲ ਹੀ, ਕੜਛੀ ਨਾਲ ਵੀ ਕਰ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਬਰਤਵਾਨ ਚ ਪਾਵਾਂਗੇ ਇਹਨੂੰ। ਲਓ ਜੀ, ਆਪਾਂ ਚੰਗੀ ਤਰ੍ਹਾਂ ਮਸਾਲੇ ਮਿਕਸ ਕਰ ਲਏ ਆ। ਹੁਣ ਪਾਵਾਂਗੇ ਜੀ ਆਪਾਂ ਬਰਤਨ ਦੇ ਵਿੱਚ। ਇਹ ਹੈਗਾ ਜੀ ਕੱਚ ਦਾ ਬਰਤਬਾਨ, ਕਿਸੇ ਵੀ ਭਾਂਡੇ 'ਚ ਤੁਸੀਂ ਪਾ ਸਕਦੇ ਹੋ, ਪਲਾਸਟਿਕ ਦੇ 'ਚ ਵੀ ਪਾ ਸਕਦੇ ਹੋ। ਤੇ ਇਹ ਭਾਂਡਾ ਜਿਹੜਾ ਆਪਣਾ ਸਾਫ਼ ਹੋਣਾ ਚਾਹੀਦਾ, ਜਿਹੜੇ ਡੱਬੇ ਦੇ ਵਿੱਚ ਆਪਾਂ ਅਚਾਰ ਪਾ ਕੇ ਰੱਖਣਾ ਇਹ ਗਿੱਲਾ ਨਾ ਹੋਵੇ। ਧੁੱਪ ਦੇ ਵਿੱਚ ਤੁਸੀਂ ਸੁਕਾ ਕੇ ਹੀ ਪਾਇਓ ਡੱਬਾ ਧੋ ਕੇ ਚੰਗੀ ਤਰ੍ਹਾਂ। ਤੇ ਅਚਾਰ ਜਿਹੜਾ ਜੀ ਇਹ ਕੱਲ੍ਹ ਤੱਕ ਨਾ ਥੱਲੇ ਬਹਿ ਜਾਊਗਾ, ਸਾਰਾ ਹੀ ਇਹਦੇ ਵਿੱਚ ਪੈ ਜਾਣਾ, ਕਿਉਂਕਿ ਇਹ ਹੁਣ ਤਾਂ ਆਪਾਂ ਨੂੰ ਐਂ ਲੱਗਦਾ ਵੀ ਭਰ ਗਿਆ ਬਰਤਵਾਨ, ਕੱਲ੍ਹ ਨੂੰ ਇਹ ਸਾਰਾ ਹੀ ਇਹਦੇ ਵਿੱਚ ਪੈ ਜਾਊਗਾ। ਮੈਂ ਇਸ ਤਰ੍ਹਾਂ ਹੀ ਢੱਕ ਕੇ ਰੱਖ ਦੂੰ, ਜਿਹੜਾ ਬਚ ਗਿਆ ਤੜਕੇ ਇਹਦੇ ਵਿੱਚ ਪਾ ਦੂੰਗੀ। ਲਓ ਜੀ, ਦੇਖੋ ਕਿੰਨਾ ਵਧੀਆ ਆਪਣਾ ਅੰਬ ਦਾ ਅਚਾਰ ਜਿਹੜਾ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ। ਤੇ ਬਾਕੀ ਕਿਵੇਂ ਲੱਗੀ ਜੀ ਵੀਡੀਓ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਵੀ ਘਰ ਵਿੱਚ ਬਣਾਇਓ, ਅੰਬ ਦਾ ਸੀਜ਼ਨ ਆ ਰਿਹਾ, ਅੰਬ ਦਾ ਅਚਾਰ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।